ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ welcome ਕਰਦੇ ਆਪਣੇ ਚੈਨਲ Harsanjh Boutique ਦੇ ਉੱਪਰ। ਅੱਜ ਆਪਾਂ ਤੁਹਾਡੇ ਲਈ ਵਰਕ ਵਾਲੇ ਸੂਟ ਲੈ ਕੇ ਆਏ ਤੇ ਕੁਝ ਔਰਗੈਂਜ਼ਾ ਦੇ ਟਾਈ ਡਾਈ ਸੂਟ ਲੈ ਕੇ ਆਏ ਹਾਂ। ਸਭ ਤੋਂ ਫਸਟ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਖਾਦੀ ਦੇ ਵਿੱਚ ਰੈਡੀ ਹੋਇਆ ਹੋਇਆ ਸੂਟ। ਇਹ ਰੈੱਡ ਮਹਿਰੂਨ ਜਿਹਾ ਕਲਰ ਹੈ, ਇਦਾਂ ਇਹਦੀ ਨੈਕ ਲਾਈਨ ਬਣੀ ਹੋਈ ਆ। ਸਿੰਗਲ ਕਲਰ ਨਾਲ ਤੇ ਸਿੰਗਲ ਟਾਂਕੇ ਦਾ ਜਿਹੜਾ ਇਹ ਵਰਕ ਹੋਇਆ ਹੋਇਆ। ਇਹ ਨੈਕ ਤੇ ਆਏਗਾ ਤੇ ਇਹ ਵਾਲੇ ਜਿਹੜੇ ਫਲਾਰ ਨੇ ਇਹਦੇ ਘੇਰੇ ਦੇ ਉੱਪਰ ਆਣਗੇ। ਠੀਕ ਹੈ ਜੀ। ਆਹ ਵਾਲਾ ਜਿਹੜਾ ਹੈਗਾ ਡਿਜ਼ਾਈਨ ਇਹ ਇਹਦੇ ਬੈਕ ਦੇ ਉੱਪਰ ਆਏਗਾ। ਇਹ ਵਾਲੇ ਫਲਾਰ ਨੇ ਜਿਹੜੇ ਬਾਜੂ ਦੇ ਉੱਪਰ ਹੋਣਗੇ। ਖਾਦੀ ਦਾ ਸਟੱਫ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਇਹ। ਇਹਦੇ ਉੱਪਰ ਤੁਸੀਂ ਜਿਹੜੇ ਹੈਂਡ ਵਰਕ ਦੇ ਸੂਟ ਵੀ ਰੈਡੀ ਕਰਾ ਸਕਦੇ ਹੋ। ਇਹਦਾ ਦੁਪੱਟਾ ਸੇਮ ਹੀ ਕਲਰ ਦਾ ਔਰਗੈਂਜ਼ਾ ਦਾ ਆਪਾਂ ਨੇ ਦੁਪੱਟਾ ਇਹਦਾ ਡਾਈ ਕਰਾਇਆ ਸੀਗਾ। ਇਦਾਂ ਜਿਹੜਾ ਇਹ ਦੁਪੱਟੇ ਦੇ ਵਿੱਚ ਆਪਾਂ ਨੇ ਡਿਜ਼ਾਈਨਿੰਗ ਕਰਾਈ ਹੋਈ ਹੈ ਸਿੰਪਲ। ਠੀਕ ਹੈ ਜੀ। ਦੁਪੱਟੇ ਦੀ ਫਿਨਿਸ਼ਿੰਗ ਹੈ ਜਿਹੜੀ ਉਹ ਹਲੇ ਹੋਣੀ ਬਾਕੀ ਹੈ। ਨੈਕਸਟ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਾਟਮ ਵਰਕ ਦਾ ਸੂਟ। ਜਿਹੜਾ ਅੱਜ ਆਪਾਂ ਤੁਹਾਨੂੰ ਸੂਟ ਦਿਖਾ ਰਹੇ ਹਾਂ ਸਾਰੇ ਆਰਡਰ ਦੇ ਸੂਟ ਨੇਗੇ। ਤੁਸੀਂ ਇਹਨਾਂ ਨੂੰ ਕਿਵੇਂ ਵੀ ਰੈਡੀ ਕਰਾ ਸਕਦੇ ਹੋ ਇਹਨਾਂ ਦੇ ਸੇਮ। ਇਹ ਵਾਲੀ ਇਹਦੀ ਬਾਟਮ ਦਾ ਵਰਕ ਹੈ। ਇਹ ਵਾਲੀ ਸ਼ਰਟ ਹੋਊਗੀ। ਰਾਮਟੈਕਸ ਦਾ ਸਟੱਫ ਸੀਗਾ ਜੀ ਇਹ। ਗਿਆਰਾਂ ਸੌ ਦਾ ਜਿਹੜਾ ਇਹ ਸੂਟ ਸੀਗਾ ਵਿਦਆਊਟ ਵਰਕ। ਨੈਕਸਟ ਇਹ ਆਰੀ ਦਾ। ਇਹ ਵਾਲਾ ਜਿਹੜਾ ਸੂਟ ਹੈ ਦੇਖੋ, ਇਹ ਇਹਦੀਆਂ ਬਾਜੂ ਬਣੀਆਂ ਹੋਈਆਂ ਨੇ। ਬਰੀਕੀ ਨਾਲ ਤੁਸੀਂ ਇਹਦਾ ਕੰਮ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਜਿਹੜਾ ਇਹਦਾ ਕੰਮ ਹੋਇਆ ਹੋਇਆ। ਠੀਕ ਹੈ ਜੀ। ਫੁੱਲ ਹੈਵੀ ਜਿਹੜੀ ਇਹਦੀ ਬਾਜੂ ਬਣੀਆਂ ਹੋਈਆਂ ਨੇ ਔਰ ਇਹਦੀ ਇਹ ਨੈਕ ਲਾਈਨ ਬਣੀ ਹੋਈ ਹੈ। ਇਹ ਸਿੰਪਲ ਬਲੈਕ ਕਾਟਨ ਦੇ ਸਟੱਫ ਤੇ ਆਪਾਂ ਨੇ ਇਹ ਵਰਕ ਕੀਤਾ ਹੋਇਆ। ਕਾਟਨ ਚੈੱਕ ਮਤਲਬ ਕਹਿ ਦਿੰਦੇ, ਬਰਬਰੀ ਚੈੱਕ ਵੀ ਕਹਿ ਸਕਦੇ ਇਹ ਵਾਲੇ ਸਟੱਫ ਨੂੰ। ਇਹ ਵੀ ਪਲੇਨ ਦੇ ਵਿੱਚ, ਇਹਦੇ ਵਿੱਚ ਕਾਫੀ ਕਲਰ ਮਿਲ ਜਾਣਗੇ ਤੁਹਾਨੂੰ ਇਹ ਵਾਲੇ ਸਟੱਫ 'ਚ। ਨੈਕਸਟ ਆਪਾਂ ਨੇ ਇਹ ਕਰਾਇਆ ਹੋਇਆ ਵਰਕ ਜਿਹੜਾ ਇਹ ਕਾਰਨਰ ਦੇ ਉੱਪਰ ਫਲਾਰ ਬਣੇ ਹੋਏ ਨੇ। ਠੀਕ ਹੈ ਜੀ। ਬਲੈਕ ਕਲਰ ਦਾ ਸੂਟ ਰਹੂਗਾ। ਇਦਾਂ ਇਹਦਾ ਫਰੰਟ ਹੈ ਤੇ ਸੇਮ ਹੀ ਬੈਕ ਬਣੀ ਹੋਈ ਆ।
ਆਹ ਵਾਲਾ ਜਿਹੜਾ ਫਲਾਵਰ ਹੈ ਜੀ, ਇਹ ਬਾਜੂ ਦੇ ਉੱਪਰ ਬਣਿਆ ਹੋਇਆ, ਠੀਕ ਹੈ ਜੀ। ਸਟੱਫ ਹੈ ਜਿਹੜਾ ਇਹ ਮਲਾਈ ਕਾਟਨ ਹੈ, ਮਸਲੀਨ ਵੀ ਕਹਿ ਸਕਦੇ ਹੋ ਤੁਸੀਂ, ਡਾਈਏਬਲ ਸਟੱਫ ਹੈ ਇਹ। ਕਿਸੇ ਵੀ ਕਲਰ ਡਾਈ ਕਰਾ ਕੇ ਤੁਸੀਂ ਇਹਨੂੰ ਰੈਡੀ ਕਰਾ ਸਕਦੇ ਹੋ। ਸੇਮ ਕਲਰ ਦੇ ਸੇਮ ਹੀ ਇਹ ਦੋ ਸੂਟ ਰੈਡੀ ਕੀਤੇ ਸੀ ਆਪਾਂ ਨੇ ਕਸਟਮਰ ਦੇ। ਨੈਕਸਟ ਹੈਗਾ ਇਹ ਬਾਵਾ ਪੀਚ ਕਲਰ। ਇਹਦੇ ਤੇ ਆਪਾਂ ਨੇ ਇਦਾਂ ਹੀ ਫਰੰਟ ਕੀਤਾ ਹੋਇਆ। ਬਹੁਤ ਹੀ ਜਿਹੜਾ ਸੋਹਣਾ ਸੂਟ ਬਣਦਾ ਇਹ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਇਹਦੀ ਪ੍ਰਾਈਸ ਕੋਈ ਜ਼ਿਆਦਾ ਨਹੀਂ ਹੈਗੀ। ਇਹ ਵਾਲੇ ਇਹਦੀ ਬਾਜੂ ਦਾ ਕੰਮ ਹੈ। ਪ੍ਰਾਈਸ ਪੁੱਛਣ ਲਈ ਤੁਸੀਂ ਸਾਨੂੰ ਡੀਐਮ ਕਰ ਸਕਦੇ ਹੋ ਨੱਬੇ ਪੰਜ ਸਤਾਹਠ ਪਝੱਤਰ ਛੇ ਛਿਆਸੀ ਦੇ ਉੱਪਰ, ਠੀਕ ਹੈ ਜੀ। ਇਹ ਵਰਕ ਵਾਲੇ ਸੂਟ ਸੀਗੇ, ਸਾਰੇ ਹੀ ਆਰਡਰ ਦੇ ਸੂਟ ਰਹਿਣਗੇ ਜਿਹੜੇ ਕਿ ਆਪਾਂ ਤੁਹਾਨੂੰ ਦਿਖਾਏ ਆ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਔਰਗੈਂਜ਼ਾ ਦੇ tie dye suit. Pure viscose organza ਇਹ। ਇਹ ਪਹਿਲਾਂ ਇਹਦਾ ਦੁਪੱਟਾ ਦਿਖ ਗਿਆ, ਠੀਕ ਹੈ ਜੀ। ਇਹ ਵਾਲੀ ਜਿਹੜੀ ਇਹਦੀ ਸ਼ਰਟ ਰਹੂਗੀ ਔਰ ਜਿਹੜੀ ਇਹ ਸੈਲਫ ਦੇ ਵਿੱਚ ਇਹਦੀ ਜਿਹੜੀ ਪਿਓਰ ਨੈਚੁਰਲ ਕਰੇਪ ਦੀ ਬਾਟਮ ਰਹੂਗੀ। ਤਿੰਨੋਂ ਜਿਹੜੇ ਕਲਰ ਨੇ ਅਲੱਗ-ਅਲੱਗ ਕਲਰ ਨੇ ਤੇ ਅਲੱਗ-ਅਲੱਗ ਇਹਨਾਂ ਦੀ ਡਾਈ ਰਹੂਗੀ। ਨੈਕਸਟ ਇਹ ਮਸਟਰਡ ਕਲਰ ਦੇ ਉੱਪਰ ਹੈ। ਇਹਨਾਂ ਦੀ ਜਿਹੜੀ ਕਾਸਟ ਰਹੂਗੀ ਉਹ ਰਹੂਗੀ ਪੰਦਰਾਂ ਸੌ, ਠੀਕ ਹੈ ਜੀ। ਡਾਈ ਨੂੰ ਤੁਸੀਂ ਚੈੱਕ ਕਰੋ, ਤਕਰੀਬਨ ਚਾਰ ਤੋਂ ਪੰਜ ਕਲਰ ਨੇ ਜਿਹੜੇ ਡਾਈ ਦੇ ਵਿੱਚ ਤੁਹਾਨੂੰ ਮਿਲਣਗੇ। ਇਹਦੀ ਬਾਟਮ ਰਹੂਗੀ। ਨੈਕਸਟ ਇਹ ਵੀ ਬਹੁਤ ਪਿਆਰੀ ਡਾਈ ਹੈ। ਇਹ ਦੁਪੱਟਾ ਹੋਏਗਾ, ਇਹਦੀ ਸ਼ਰਟ ਹੈ, ਠੀਕ ਹੈ ਜੀ। ਢਾਈ ਢਾਈ ਮੀਟਰ ਦੀ ਕੱਟ ਮਿਲੂਗੀ ਤੁਹਾਨੂੰ ਤਿੰਨਾਂ ਦੀ ਔਰ ਇਹਦੀ ਬਾਟਮ ਰਹੂਗੀ। ਜਿਹੜੇ ਔਰਗੈਂਜ਼ਾ ਵਾਲੇ ਆਪਾਂ ਨੇ ਤੁਹਾਨੂੰ ਦਿਖਾਏ ਨੇ, ਇਹ ਪੰਦਰਾਂ ਸੌ ਦੇ ਰਹਿਣਗੇ ਜੀ ਇੱਕ ਸਿੰਗਲ ਸੂਟ। ਇਹਦੇ ਚ ਆਪਣੇ ਕੋਲ ਹੋਰ ਵੀ ਬਹੁਤ ਸਾਰੇ ਹੈਗੇ ਨੇ ਕਲਰ, ਉਹ ਤੁਸੀਂ ਸਾਨੂੰ ਮੈਸੇਜ ਕਰ ਦਿਓ, ਆਪਾਂ ਤੁਹਾਨੂੰ ਕਲਰ ਦੀ ਜਿਹੜੀ ਫੋਟੋ ਦੇ ਦਾਂਗੇ। ਜਿਨ੍ਹਾਂ ਨੇ ਵੀ ਇਹ ਸੂਟ ਸਾਨੂੰ ਆਰਡਰ ਕਰਨੇ ਨੇ, ਸਾਨੂੰ ਕੰਟੈਕਟ ਕਰ ਸਕਦੇ ਹੋ ਨੱਬੇ ਪੰਜ ਸਤਾਹਠ ਪਝੱਤਰ ਛੇ ਛਿਆਸੀ ਦੇ ਉੱਪਰ। Thank you.